ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸੱਚ ਟੇਕ ਤੂੰ। ਮੈਂ ਗਰੀਬ ਸੱਚ ਟੇਕ।
ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਪਾਤਸ਼ਾਹੀ ਦਸਵੀਂ ਮੋਹਾਲੀ ਜ਼ਿਲ੍ਹੇ ਦੇ ਜੀਰਕਪੁਰ ਦੇ ਢੋਕਲੀ ਪਿੰਡ ਵਿੱਚ ਸਥਿਤ ਹੈ। ਭੰਗਾਣੀ ਦੀ ਲੜਾਈ ਜਿੱਤਣ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਉੱਤੇ ਆਏ ਸੀ। ਗੁਰੂ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਵਕਤ ਰਾਣੀ ਕਾ ਰਾਏਪੁਰ ਵਿੱਚ ਰੁਕ ਕੇ ਢਕੋਲੀ ਪਿੰਡ ਦੇ ਬਾਹਰੀ ਇਲਾਕੇ ਵਿੱਚ ਪਹੁੰਚੇ। ਇਹ ਉਹ ਸਥਾਨ ਹੈ ਜੋ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਭਾਈ ਗੁਰਦਿੱਤਾ ਜੀ ਨੇ ਵਸਾਇਆ ਸੀ। ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਦੇ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਉਸ ਤੋਂ ਪਹਿਲਾਂ ਆਓ ਕਰੀਏ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ।
ਕੋਇ ਨ ਕਿਸ ਹੀ ਸੰਗ ਕਾਹੇ ਗਰਬੀਐ।
ਪਿਆਰੀ ਸਾਧ ਸੰਗਤ ਜੀ, ਆਓ ਹੁਣ ਆਪ ਜੀ ਨਾਲ ਸਾਂਝ ਪਾਉਂਦੇ ਹਾਂ ਇਸ ਸਥਾਨ ਦੇ ਇਤਿਹਾਸ ਦੀ, ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਿਆ ਹੋਇਆ ਹੈ। ਗੁਰੂ ਜੀ ਭੰਗਾਣੀ ਦੀ ਲੜਾਈ ਤੋਂ ਬਾਅਦ ਅਨੇਕਾਂ ਸਥਾਨਾਂ ਤੋਂ ਹੁੰਦੇ ਹੋਏ ਇਸ ਸਥਾਨ ਉੱਤੇ ਪੁੱਜਦੇ ਹਨ। ਸੰਗਤ ਜੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਦਾ ਵਸਾਇਆ ਪਿੰਡ ਢਕੋਲੀ, ਜਿੱਥੇ ਗੁਰੂ ਜੀ ਦੇ ਸੇਵਕ ਈਸ਼ਵਰ ਦਾਸ ਰਹਿੰਦੇ ਸੀ। ਗੁਰੂ ਜੀ ਦੇ ਆਉਣ ਤੇ ਉਹਨਾਂ ਨੇ ਗੁਰੂ ਜੀ ਦੀ ਅਤੇ ਉਹਨਾਂ ਨਾਲ ਆਉਣ ਵਾਲੀਆਂ ਸੰਗਤਾਂ ਦੀ ਤਨ, ਮਨ ਅਤੇ ਧਨ ਨਾਲ ਸੇਵਾ ਕੀਤੀ ਅਤੇ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਨੂੰ ਇੱਥੇ ਪਾਣੀ ਦੀ ਬਹੁਤ ਘਾਟ ਹੈ। ਅਸੀਂ ਆਪਣੀ ਜੀਵਿਕਾ ਲਈ ਲੋੜੀਂਦਾ ਪਾਣੀ ਸੁਖਨਾ ਨਦੀ ਤੋਂ ਲੈ ਕੇ ਆਉਂਦੇ ਹਾਂ ਤੇ ਆਪਣੇ ਘਰ ਵਿੱਚ ਵਰਤੋਂ ਕਰਦੇ ਹਾਂ।
ਮੇਰੇ ਸਤਿਗੁਰ ਪੂਰੇ।
ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਨੇ ਈਸ਼ਵਰ ਦਾਸ ਨੂੰ ਆਖਿਆ ਕਿ ਗੁਰੂ ਨਾਨਕ ਦੇਵ ਜੀ ਦਾ ਘਰ ਸਭ ਤੋਂ ਵੱਡੀਆਂ ਦਾਤਾਂ ਦਾ ਘਰ ਹੈ ਤੇ ਤੁਸੀਂ ਪਾਣੀ ਦੀ ਗੱਲ ਕਰਦੇ ਹੋ। ਇਸ ਘਰ ਤੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਗੁਰੂ ਜੀ ਦੇ ਹੱਥ ਵਿੱਚ ਉਸ ਸਮੇਂ ਇੱਕ ਬਰਛਾ ਸੀ। ਉਹਨਾਂ ਨੇ ਉਸੇ ਵੇਲੇ ਉਹ ਬਰਛਾ ਜ਼ਮੀਨ ਵਿੱਚ ਗੱਡ ਦਿੱਤਾ ਅਤੇ ਜਿਵੇਂ ਹੀ ਉਹਨਾਂ ਨੇ ਬਰਛਾ ਜ਼ਮੀਨ ਵਿੱਚੋਂ ਬਾਹਰ ਕੱਢਿਆ ਤਾਂ ਨਿਰਮਲ ਤੇ ਸ਼ੀਤਲ ਪਾਣੀ ਦੀ ਧਾਰਾ ਵਹਿਣ ਲੱਗ ਪਈ।
ਇਹ ਸਭ ਦੇਖ ਕੇ ਸਭ ਸੰਗਤਾਂ ਪ੍ਰਸੰਨ ਹੋ ਗਈਆਂ ਅਤੇ ਗੁਰੂ ਜੀ ਦਾ ਚਮਤਕਾਰ ਦੇਖ ਕੇ ਉਹਨਾਂ ਪ੍ਰਤੀ ਸ਼ਰਧਾ ਹੋਰ ਵੀ ਵੱਧ ਗਈ। ਸੰਗਤ ਜੀ, ਇਹ ਪਵਿੱਤਰ baolisahib Gurdwara ਸਾਹਿਬ ਦੇ ਠੀਕ ਪਿਛਲੇ ਪਾਸੇ ਮੌਜੂਦ ਹੈ। ਇੱਥੇ ਸੰਗਤਾਂ ਹਰ ਰੋਜ਼ ਤਾਂ ਇਸ਼ਨਾਨ ਕਰਦੀਆਂ ਹੀ ਹਨ। ਮੱਸਿਆ ਦੇ ਪਵਿੱਤਰ ਦਿਹਾੜੇ ਤੇ ਨਿਰਮਲ ਜਲ ਛਕ ਕੇ ਇਸ਼ਨਾਨ ਕਰਕੇ ਆਪਣੇ ਦੁੱਖਾਂ ਤੋਂ ਨਿਵਰਤ ਹੋ ਕੇ ਗੁਰੂ ਸਾਹਿਬ ਦੇ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਜੇਕਰ ਕੁਝ ਸੰਗਤਾਂ ਪੌੜੀਆਂ ਉਤਰ ਕੇ ਥੱਲੇ ਨਹੀਂ ਜਾ ਸਕਦੀਆਂ ਹਨ ਤਾਂ ਉਹਨਾਂ ਦੇ ਜਲ ਛਕਣ ਦਾ ਵੀ ਤਾਂ ਉਹਨਾਂ ਦੇ ਜਲ ਛਕਣ ਦਾ ਪ੍ਰਬੰਧ ਉੱਪਰ ਹੀ ਕੀਤਾ ਗਿਆ ਹੈ।
ਕਾਜਨਾ ਕਾਜਨਾ ਕਾਜਨਾ।
ਸੰਗਤ ਜੀ, ਇਸ ਸਥਾਨ ਉੱਪਰ ਇੱਕ ਹੋਰ ਵੀ ਇਤਿਹਾਸ ਹੈ। ਗੁਰੂ ਜੀ ਦੇ ਕੋਲ ਢਕੋਲੀ ਦਾ ਇੱਕ ਤਰਖਾਣ ਕਿਰਪਾ ਰਾਮ ਆਪਣੀ ਪਤਨੀ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਉਸਨੇ ਬੜੀ ਹੀ ਸ਼ਰਧਾ ਤੇ ਪ੍ਰੇਮ ਭਾਵ ਨਾਲ ਮੱਥਾ ਟੇਕ ਕੇ ਗੁਰੂ ਜੀ ਦੀ ਤਨ ਮਨ ਨਾਲ ਸੇਵਾ ਕੀਤੀ। ਗੁਰੂ ਜੀ ਜਾਣੀ ਜਾਣ ਸਨ। ਉਹਨਾਂ ਨੇ ਬੜੇ ਹੀ ਸੁਭਾਵਿਕ ਢੰਗ ਨਾਲ ਕਿਰਪਾ ਰਾਮ ਜੀ ਨੂੰ ਪੁੱਛਿਆ ਕਿ ਕਿਰਪਾ ਰਾਮ ਜੀ, ਕਿਵੇਂ ਆਉਣੇ ਹੋਏ? ਸਾਰੀ ਸੰਗਤ ਦੇ ਵਿੱਚ ਬੈਠਿਆਂ ਕਿਰਪਾ ਰਾਮ ਗੁਰੂ ਜੀ ਨੂੰ ਆਪਣੀ ਪੂਰੀ ਗੱਲ ਨਾ ਦੱਸ ਸਕਿਆ, ਪਰ ਉਸਦੇ ਨਾਲ ਹੀ ਬੈਠੀ ਉਸਦੀ ਪਤਨੀ ਦੇਸਾ ਨੇ ਗੁਰੂ ਜੀ ਨੂੰ ਦੱਸਿਆ ਕਿ ਉਹ ਨਿਸੰਤਾਨ ਹਨ। ਉਹਨਾਂ ਦੇ ਔਲਾਦ ਤਾਂ ਹੁੰਦੀ ਹੈ, ਪਰ ਕੁਝ ਦਿਨ ਬਾਅਦ ਉਹ ਜੀਵਤ ਨਹੀਂ ਰਹਿੰਦੀ, ਖਤਮ ਹੋ ਜਾਂਦੀ ਹੈ। ਗੁਰੂ ਜੀ, ਤੁਸੀਂ ਤਾਂ ਮਿਹਰਾਂ ਦੇ ਪਾਤਰ ਹੋ, ਤੁਸੀਂ ਸਾਡੇ ਇਸ ਦੁੱਖ ਦਾ ਨਿਵਾਰਨ ਕਰੋ। ਦੇਸਾ ਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕਰਦਿਆਂ ਕਿਹਾ। ਗੁਰੂ ਜੀ ਤਾਂ ਜਾਣੀ ਜਾਣ ਸਨ। ਉਹਨਾਂ ਨੇ ਇਹ ਸਭ ਸੁਣ ਕੇ ਫਰਮਾਨ ਕੀਤਾ ਕਿ ਇਕਾਦਸ਼ੀ ਜਾਂ ਅਮਾਵਸ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੋਨਾਂ ਜੀਆਂ ਨੇ ਇਸ ਪਵਿੱਤਰ ਜਲ ਵਿੱਚ ਕੇਸੀ ਇਸ਼ਨਾਨ ਕਰਨਾ ਹੈ ਤੇ ਗੁਰੂ ਅੱਗੇ ਅਰਦਾਸ ਕਰਨੀ ਹੈ, ਤੁਹਾਡੇ ਸਭ ਦੁੱਖ ਦੂਰ ਹੋ ਜਾਣਗੇ। ਗੁਰੂ ਜੀ ਦਾ ਹੁਕਮ ਮੰਨ ਕੇ ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਅਤੇ ਆਪਣੀ ਬਿਮਾਰੀ ਤੋਂ ਛੁਟਕਾਰਾ ਪਾਇਆ ਅਤੇ ਗੁਰੂ ਜੀ ਦੀ ਮਿਹਰ ਨਾਲ ਸੰਤਾਨ ਪ੍ਰਾਪਤ ਕੀਤੀ। ਇਸ ਪ੍ਰਕਾਰ ਕਿਰਪਾ ਰਾਮ ਅਤੇ ਈਸ਼ਵਰ ਦਾਸ ਤੋਂ ਇਲਾਵਾ ਹੋਰ ਵੀ ਸੰਗਤਾਂ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਸਭ ਦੁੱਖਾਂ ਤੋਂ ਛੁਟਕਾਰਾ ਪਾਇਆ ਅਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਸਥਾਨ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦੇ ਹਨ ਗੁਰਦੁਆਰਾ ਸਾਹਿਬ ਦੇ ਚਾਰੋਂ ਪਾਸੇ ਲੱਗੇ ਪੇੜ ਪੌਦੇ, ਬਗੀਚੇ, ਪਾਰਕ ਦੇਖ ਸਕਦੇ ਹੋ। ਇਸ ਦੇ ਅੰਦਰ ਪੰਜ ਬਾਗ ਹਨ, ਜਿਨ੍ਹਾਂ ਵਿੱਚ ਬਹੁਤ ਹੀ ਸੋਹਣੇ ਵੱਖ-ਵੱਖ ਤਰ੍ਹਾਂ ਦੇ ਫੁੱਲ ਲੱਗੇ ਹੋਏ ਹਨ, ਜੋ ਕਿ ਇੱਕ ਬੜਾ ਹੀ ਮਨੋਰਮ ਦ੍ਰਿਸ਼ ਦੇਖਣ ਯੋਗ ਹੈ, ਜੋ ਕਿ ਵਾਤਾਵਰਨ ਨੂੰ ਬਹੁਤ ਹੀ ਖੁਸ਼ਨੁਮਾ ਬਣਾਉਂਦਾ ਹੈ।
ਸੱਚ ਟੇਕ ਤੂੰ।
ਇਸ ਸਥਾਨ ਉੱਪਰ ਠਹਿਰਨ ਵਾਸਤੇ ਵੱਖ-ਵੱਖ ਨਾਮ ਨਾਲ ਦੋ ਸਥਾਨ ਹਨ। ਇੱਕ ਤਾਂ ਹੈ ਜੀ ਕਲਗੀਧਰ ਜੀ ਨਿਵਾਸ ਸਥਾਨ ਅਤੇ ਦੂਸਰਾ ਮਾਤਾ ਗੁਜਰੀ ਜੀ ਨਿਵਾਸ ਸਥਾਨ ਹੈ। ਗੁਰਦੁਆਰਾ ਬਾਉਲੀ ਸਾਹਿਬ ਦੇ ਅੰਦਰ ਹੀ ਇੱਕ ਮੈਡੀਕਲ ਸੈਂਟਰ ਵੀ ਹੈ, ਜੋ ਕਿ ਸ਼੍ਰੀ ਗੁਰੂ ਹਰ ਰਾਏ ਜੀ ਦੇ ਨਾਮ ਉੱਤੇ ਬਣਾਇਆ ਗਿਆ ਹੈ, ਜਿੱਥੇ ਦਵਾਈਆਂ ਦੀ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਦੋ ਗੇਟ ਬਣੇ ਹੋਏ ਹਨ। ਇੱਕ ਗੇਟ ਪਹਿਲਾਂ ਆਉਂਦਾ ਹੈ ਜੋ ਕਿ ਪਾਰਕਿੰਗ ਲਈ ਜਾਣਿਆ ਜਾਂਦਾ ਹੈ ਤੇ ਦੂਸਰਾ ਮੇਨ ਗੇਟ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ ਹੈ। ਇਸ ਸਥਾਨ ਉੱਪਰ ਕਾਰ ਪਾਰਕਿੰਗ ਦਾ ਵੀ ਬਹੁਤ ਹੀ ਵਧੀਆ ਪ੍ਰਬੰਧ ਹੈ ਅਤੇ ਨਾਲ ਹੀ ਓਪਨ ਪਾਰਕਿੰਗ ਵੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇੱਕ ਪਾਸੇ ਬਹੁਤ ਵੱਡੇ ਹਾਲ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਸ਼ਰਧਾਲੂ ਆ ਕੇ ਬੜੀ ਹੀ ਸ਼ਰਧਾ ਭਾਵ ਨਾਲ ਲੰਗਰ ਛਕਦੇ ਹਨ ਅਤੇ ਸੇਵਾ ਕਰਦੇ ਹਨ।
ਸੱਚਾ ਗੁਣੀ ਨਿਧਾਨ।
ਜੇਕਰ ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰਨ ਆਉਣਾ ਚਾਹੁੰਦੇ ਹੋ ਤਾਂ ਜੇਕਰ ਤੁਸੀਂ ਦਿੱਲੀ ਤੋਂ ਆ ਰਹੇ ਹੋ ਤਾਂ ਆਪ ਜੀ ਨੂੰ ਦੋ ਸੌ ਸੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪਏਗਾ। ਚੰਡੀਗੜ੍ਹ ਏਅਰਪੋਰਟ ਇੱਥੋਂ ਸਿਰਫ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ, ਜੋ ਕਿ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ ਹੈ। ਰੇਲਵੇ ਸਟੇਸ਼ਨ ਇੱਥੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ ਅਤੇ ਢਕੋਲੀ ਦਾ ਬੱਸ ਸਟੈਂਡ ਬਹੁਤ ਹੀ ਨਜ਼ਦੀਕ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ।
ਆਸ ਭਰੋਸਾ ਖਸਮ ਕਾ।
ਪਿਆਰੀ ਸਾਧ ਸੰਗਤ ਜੀ, ਜੇਕਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਿਆਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਦਾਸ ਸਮਝ ਕੇ ਮਾਫ ਕਰਨਾ ਜੀ।
ਨਾਨਕ ਕੇ ਜੀਅਰੇ। ਸੱਚਾ ਗੁਣੀ।
ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਹੋਰ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਦਵਾਂਗੇ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।